ਹਾਂਜੀ ਦੋਸਤੋ, ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹਾਂ ਦੋ ਕੁਆਰੀਆਂ ਮਾਵਾਂ ਭਾਗ ਦੂਜਾ। ਇਸ ਨੂੰ ਲਿਖਿਆ ਹੈ ਅਮਨ ਸੰਘਾ ਜੀ ਨੇ। ਉਹ ਮੈਨੂੰ ਬੜੇ ਮਿਹਣੇ ਦਿੰਦੇ ਕਿ ਇਹ ਮੰਜ਼ਿਲ ਮਨਾਰੇ ਸਾਡੇ ਕੋਲ ਹੀ ਰਹਿ ਜਾਣੇ। ਮੇਰੇ ਧੁਰ ਅੰਦਰ ਤੱਕ ਦੀ ਪੀੜ ਉੱਠਣੀ। ਮੈਂ ਅਰਦਾਸ ਕਰਨੀ, ਹੇ ਰੱਬਾ, ਮੈਨੂੰ ਵੀ ਇੱਕ ਧੀ ਜਾਂ ਪੁੱਤ ਦੇ ਦਿੰਦਾ। ਮੇਰੇ ਮਹਿਲਾਂ ਦੇ ਵਾਰਸ। ਮੈਨੂੰ ਕੋਈ ਮੋਹ ਮਾਇਆ ਨਹੀਂ ਸੀ, ਫਿਰ ਵੀ ਸ਼ਰੀਕਾਂ ਦੇ ਬੋਲ ਮੇਰਾ ਹਿਰਦਾ ਵਿੰਨ੍ਹ ਦਿੰਦੇ। ਮੈਂ ਰੱਬ ਅੱਗੇ ਝੋਲੀ ਅੱਡ ਲੈਂਦੀ। ਅਜੇ ਸਰਦਾਰ ਮਰੇ ਨੂੰ ਦੋ ਦਿਨ ਹੀ ਹੋਏ ਸੀ ਕਿ ਰਾਤ ਨੂੰ ਕੰਮੋ ਆਪਣੇ ਕਮਰੇ ਤੋਂ ਬਾਹਰ ਉੱਠੀ ਉਲਟੀਆਂ ਕਰ ਰਹੀ ਸੀ। ਮੱਥਾ ਠਣਕਿਆ, ਕੀ ਹੋਇਆ? ਮੈਂ ਸਮਝ ਚੁੱਕੀ ਸੀ ਕਿ ਕੰਮੋ ਨੂੰ ਕੀ ਹੋਇਆ। ਮੈਂ ਪੁੱਛਿਆ, ਕੌਣ ਬਾਪ ਹੈ ਇਸ ਬੱਚੇ ਦਾ? ਉਹ ਰੋਂਦੇ ਹੋਏ ਬੋਲੀ, ਸਰਦਾਰ ਜੀ। ਮੈਂ ਮੱਥਾ ਫੜ ਕੇ ਬਹਿ ਗਈ। ਇਹ ਕੀ ਬਣ ਗਿਆ? ਮੈਂ ਤਾਂ ਕੰਮੋ ਨੂੰ ਆਪਣੀ ਧੀ ਵਾਂਗ ਸਮਝਿਆ ਸੀ ਤੇ ਸਰਦਾਰ ਨੇ ਇਹ ਕੀ ਕੀਤਾ? ਮੈਂ ਕੰਮੋ ਅੱਗੇ ਹੱਥ ਜੋੜ ਦਿੱਤੇ, ਤੂੰ ਮੇਰੀ ਅਮਾਨਤ ਸੀ, ਮੈਂ ਤੇਰਾ ਖਿਆਲ ਨਹੀਂ ਰੱਖ ਸਕੀ। ਮੈਨੂੰ ਕੰਮੋ ਤੇ ਵੀ ਬੜਾ ਗੁੱਸਾ ਆਇਆ ਕਿ ਤੂੰ ਮੈਨੂੰ ਇਹ ਸਭ ਕਿਉਂ ਨਹੀਂ ਦੱਸਿਆ? ਕੰਮੋ ਨੇ ਕਿਹਾ ਕਿ ਸਰਦਾਰ ਕਹਿੰਦਾ ਸੀ, ਜੇ ਤੂੰ ਸਰਦਾਰਨੀ ਨੂੰ ਦੱਸਿਆ ਤਾਂ ਮੈਂ ਸਰਦਾਰਨੀ ਨੂੰ ਘਰੋਂ ਕੱਢ ਦੇਣਾ। ਇਸ ਕਰਕੇ ਮੈਂ ਡਰਦੀ ਰਹੀ। ਭੈਣ ਕੰਮੋ ਉੱਚੀ ਉੱਚੀ ਰੋਣ ਲੱਗੀ। ਮੈਂ ਕੰਮੋ ਦੇ ਮੂੰਹੋਂ ਤੇ ਮੂੰਹ ਤੇ ਹੱਥ ਰੱਖਿਆ ਤੇ ਉਸ ਨੂੰ ਅੰਦਰ ਲੈ ਗਈ। ਮੈਂ ਪੁੱਛਿਆ, ਕਿੰਨਾ ਕੁ ਟਾਈਮ ਹੋ ਗਿਆ? ਕੰਮੋ ਕਹਿੰਦੀ, ਇਹੀ ਕੋਈ ਢਾਈ ਤਿੰਨ ਮਹੀਨੇ। ਮਸਾਂ ਘਰ ਵਿੱਚ ਬੱਚਾ ਆਇਆ ਸੀ। ਬੇਸ਼ੱਕ ਕੰਮੋ ਦੇ ਪੇਟ ਵਿੱਚ ਸੀ, ਪਰ ਮੇਰੇ ਖਾਨਦਾਨ ਦਾ। ਮੈਂ ਬੱਚੇ ਨੂੰ ਗਵਾਉਣਾ ਨਹੀਂ ਸੀ ਚਾਹੁੰਦੀ। ਸ਼ਾਇਦ ਮਹਾਰਾਜ ਨੇ ਮੇਰੀ ਇਸ ਤਰ੍ਹਾਂ ਦੀ ਸੁਣ ਲਈ ਸੀ। ਬੇਸ਼ੱਕ ਬੱਚਾ ਨਜਾਇਜ਼ ਸੀ, ਪਰ ਮੈਂ ਕਿਸੇ ਵੀ ਬੱਚੇ ਨੂੰ ਨਜਾਇਜ਼ ਨਹੀਂ, ਹਰ ਅੰਸ਼ ਵਾਹਿਗੁਰੂ ਦੀ ਹਰ ਅੰਸ਼ ਜਾਇਜ਼ ਹੀ ਹੁੰਦੀ ਹੈ, ਰੱਬ ਵੱਲੋਂ ਹੀ। ਉਹਨਾਂ ਦਿਨਾਂ ਵਿੱਚ ਮੇਰੀ ਕਾਲਜ ਦੀ ਫਰੈਂਡ ਰਾਧਾ, ਜੋ ਡਾਕਟਰ ਸੀ, ਉਹ ਤੇ ਉਸ ਦਾ ਹਸਬੈਂਡ ਪੁਨੀਤ ਦੋਵੇਂ ਸਿਵਲ ਹਸਪਤਾਲ ਵਿੱਚ ਤੈਨਾਤ ਸੀ। ਮੈਂ ਉਸੇ ਵੇਲੇ ਰਾਧਾ ਨੂੰ ਫੋਨ ਕੀਤਾ, ਕਿਉਂਕਿ ਰਾਧਾ ਮੇਰੀ ਬਚਪਨ ਦੀ ਸਹੇਲੀ ਸੀ ਤੇ ਮੈਨੂੰ ਉਸ ਤੇ ਪੂਰਾ ਵਿਸ਼ਵਾਸ ਸੀ। ਉਸ ਨੂੰ ਸਭ ਦੱਸਿਆ ਤੇ ਰਾਧਾ ਨੇ ਚੈੱਕ ਕਰਕੇ ਦੱਸ ਦਿੱਤਾ ਕਿ ਕੰਮੋ ਪ੍ਰੈਗਨੈਂਟ ਹੈ। ਪਰ ਹੁਣ ਇੱਥੇ ਕਿਵੇਂ ਬੱਚੇ ਨੂੰ ਜਨਮ ਦਿੱਤਾ ਜਾਵੇ? ਇੱਕ ਕੁਆਰੀ ਮਾਂ ਤੋਂ ਤਾਂ ਲੋਕ ਤਾਂ ਊਂ ਵੀ ਨਹੀਂ ਜਿਉਣ ਦਿੰਦੇ। ਪੁਨੀਤ ਹਿਮਾਚਲ ਦਾ ਸੀ ਤੇ ਹਿਮਾਚਲ ਵਿੱਚ ਉਸ ਦਾ ਇਕੱਲੇ ਦਾ ਘਰ ਸੀ। ਇਸ ਔਖੇ ਟਾਈਮ ਵਿੱਚ ਪੁਨੀਤ ਨੇ ਸਾਡਾ ਬੜਾ ਸਾਥ ਦਿੱਤਾ। ਸਰਦਾਰ ਦੇ ਭੋਗ ਤੋਂ ਬਾਅਦ ਸਾਰੇ ਪਿੰਡ ਵਿੱਚ ਗੱਲ ਫੈਲ ਗਈ ਕਿ ਸਰਦਾਰਨੀ ਮਾਂ ਬਣਨ ਵਾਲੀ ਹੈ। ਪੁਨੀਤ ਰਾਧਾ ਦਾ ਪਤੀ ਸੀ ਤੇ ਰਾਧਾ ਮੇਰੀ ਬੈਸਟ ਫਰੈਂਡ ਸੀ ਤੇ ਪੁਨੀਤ ਵੀ ਕਾਲਜ ਮੇਰੇ ਨਾਲ ਹੀ ਪੜ੍ਹਦਾ ਸੀ।
ਪਿੰਡ ਵਿੱਚ ਕਿਸੇ ਨੂੰ ਪਤਾ ਨਹੀਂ ਸੀ ਕਿ ਰਾਧਾ ਤੇ ਪੁਨੀਤ ਮੇਰੇ ਕਲਾਸਮੇਟ ਰਹਿ ਚੁੱਕੇ ਨੇ। ਪਿੰਡ ਵਿੱਚ ਤਾਂ ਇਹੀ ਪਤਾ ਸੀ ਕਿ ਪੁਨੀਤ ਸਰਦਾਰ ਦਾ ਫੈਮਿਲੀ ਡਾਕਟਰ ਹੈ। ਮੈਨੂੰ, ਰਾਧਾ, ਪੁਨੀਤ ਤੇ ਕੰਮੋ ਨੂੰ ਇਹ ਪਤਾ ਸੀ ਕਿ ਉਹ ਪ੍ਰੈਗਨੈਂਟ ਹੈ। ਜਿਵੇਂ ਪੁਨੀਤ ਨੇ ਕਿਹਾ, ਮੈਂ ਉਵੇਂ ਕਰਨਾ ਸੀ, ਕੰਮੋ ਤੇ ਆਪਣੇ ਖਾਨਦਾਨ ਦੀ ਇੱਜ਼ਤ ਦੇ ਲਈ। ਪੁਨੀਤ ਦੇ ਕਹੇ ਮੁਤਾਬਕ ਹਫ਼ਤੇ ਬਾਅਦ ਮੈਂ ਸਖਤ ਬਿਮਾਰ ਹੋਣ ਦਾ ਨਾਟਕ ਕੀਤਾ। ਘਰ ਦੇ ਨੌਕਰ ਤੇ ਸੇਵਾਦਾਰ ਮੈਨੂੰ ਹਸਪੀਟਲ ਲੈ ਗਏ। ਉੱਥੇ ਪੁਨੀਤ ਨੇ ਸਾਰਿਆਂ ਨੂੰ ਕਹਿ ਦਿੱਤਾ ਕਿ ਸਰਦਾਰਨੀ ਮਾਂ ਬਣਨ ਵਾਲੀ ਹੈ ਤੇ ਸਰਦਾਰਨੀ ਦੀ ਹਾਲਤ ਬੜੀ ਕ੍ਰਿਟੀਕਲ ਹੈ। ਇਸ ਲਈ ਉਸ ਦਾ ਪੌਣ ਪਾਣੀ ਬਦਲਣਾ, ਉਸ ਨੂੰ ਪਹਾੜਾਂ ਵਿੱਚ ਰਹਿਣਾ ਪਵੇਗਾ ਤੇ ਨਾਲ ਉਸ ਦੀ ਦੇਖਭਾਲ ਲਈ ਇੱਕ ਕੁੜੀ ਚਾਹੀਦੀ ਹੈ। ਪੁਨੀਤ ਦੀ ਪਲਾਨ ਦੇ ਮੁਤਾਬਕ ਮੈਂ ਤੇ ਕੰਮੋ ਹਿਮਾਚਲ ਚਲੇ ਗਏ। ਰਾਧਾ ਵੀ ਸਾਡੇ ਨਾਲ ਆ ਗਈ। ਰਾਧਾ ਵੀ ਸਾਡੇ ਨਾਲ ਆ ਗਈ। ਉਸ ਸਮੇਂ ਰਾਧਾ ਵੀ ਪ੍ਰੈਗਨੈਂਟ ਸੀ। ਜੇ ਰੱਬ ਨੇ ਬਹੁਤ ਸਾਰੇ ਦੁੱਖ ਦਿੱਤੇ ਸੀ ਤਾਂ ਹੁਣ ਰੱਬ ਰਾਹ ਵੀ ਆਪ ਹੀ ਦਿਖਾ ਰਿਹਾ ਸੀ ਤੇ ਸਹਾਇਤਾ ਵੀ ਆਪ ਹੀ ਕਰ ਰਿਹਾ ਸੀ। ਸਾਰੇ ਪਿੰਡ ਵਿੱਚ ਗੱਲ ਫੈਲ ਗਈ ਕਿ ਸਰਦਾਰ ਦੇ ਘਰ ਬੱਚਾ ਹੋਣ ਵਾਲਾ ਹੈ। ਬਹੁਤ ਸਾਰੇ ਲੋਕ ਖੁਸ਼ ਸੀ, ਪਰ ਸਾਡੇ ਸ਼ਰੀਕਾਂ ਦੇ ਵਿੱਚ ਅੱਗ ਮੱਚ ਗਈ ਸੀ। ਕੰਮੋ ਦੀ ਇੱਜ਼ਤ ਤੇ ਸ਼ਰੀਕਾਂ ਦੀ ਬਚਣ ਲਈ ਪੁਨੀਤ ਸਾਨੂੰ ਆਪਣੇ ਘਰ ਛੱਡ ਆਇਆ, ਕਿਉਂਕਿ ਸ਼ਰੀਕਾਂ ਦਾ ਜ਼ੋਰ ਲੱਗਾ ਹੋਇਆ ਸੀ ਕਿ ਉਹ ਕਿਸੇ ਵੀ ਹਾਲਤ ਵਿੱਚ ਬੱਚੇ ਨੂੰ ਜਨਮ ਨਹੀਂ ਲੈਣ ਦੇਣਗੇ। ਜੇਕਰ ਪਤਾ ਲੱਗ ਜਾਂਦਾ ਕਿ ਕੰਮੋ ਦੇ ਪੇਟ ਵਿੱਚ ਸਰਦਾਰ ਦਾ ਬੱਚਾ ਹੈ, ਫਿਰ ਤਾਂ ਸ਼ਰੀਕਾਂ ਨੇ ਸਾਡਾ ਜਿਉਣਾ ਵੀ ਹਰਾਮ ਕਰ ਦੇਣਾ ਸੀ, ਕਿਉਂਕਿ ਲੀਗਲੀ ਕੰਮੋ ਦਾ ਬੱਚਾ ਸਰਦਾਰ ਦਾ ਵਾਰਸ ਨਹੀਂ ਸੀ ਬਣ ਸਕਦਾ। ਪੁਨੀਤ ਉਸ ਸਮੇਂ ਰੱਬ ਬਣ ਕੇ ਬੌੜਿਆ। ਲੋਕਾਂ ਨੂੰ ਸ਼ੱਕ ਨਾ ਹੋਵੇ, ਪੁਨੀਤ ਸਾਨੂੰ ਆਪਣੇ ਘਰ ਛੱਡ ਆ ਗਿਆ। ਸਾਡੇ ਸ਼ਰੀਕਾਂ ਨੇ ਡਾਕਟਰ ਪੁਨੀਤ ਨੂੰ ਬੜਾ ਬੜਾ ਧਮਕਾਇਆ ਤੇ ਬੜੇ ਲਾਲਚ ਦਿੱਤੇ ਕਿ ਸਾਨੂੰ ਦੱਸ ਸਰਦਾਰਨੀ ਕਿੱਥੇ ਹੈ। ਪੁਨੀਤ ਨੇ ਕਦੇ ਕੁਝ ਨਾ ਦੱਸਿਆ ਤੇ ਥੋੜ੍ਹੇ ਚਿਰਾਂ ਬਾਅਦ ਹੀ ਪੁਨੀਤ ਨੇ ਬਦਲੀ ਕਰਵਾ ਲਈ ਤੇ ਹਿਮਾਚਲ ਆ ਗਿਆ। ਹੁਣ ਤੇ ਸ਼ਰੀਕਾਂ ਦਾ ਡਰ ਖਾਤਮਾ ਸ਼ਰੀਕਾਂ ਦੇ ਡਰ ਦਾ ਖਾਤਮਾ ਹੀ ਹੋ ਗਿਆ ਸੀ। ਜਦ ਤੱਕ ਬੱਚੇ ਦਾ ਜਨਮ ਨਹੀਂ ਹੁੰਦਾ, ਅਸੀਂ ਪੁਨੀਤ ਦੇ ਘਰ ਹੀ ਸੀ। ਬੱਚੇ ਦੀ ਸੇਫਟੀ ਬਾਅਦ ਦੀਆਂ ਗੱਲਾਂ ਸੀ, ਪਰ ਹੁਣ ਖਤਰਾ ਟਲ ਗਿਆ ਸੀ। ਜਦ ਤੱਕ ਬੱਚੇ ਨੂੰ ਨਹੀਂ ਸੀ ਹੁੰਦਾ, ਅਸੀਂ ਪੁਨੀਤ ਦੇ ਘਰ ਹੀ ਰਹੇ ਤੇ ਰਾਧਾ ਚੌਵੀ ਘੰਟੇ ਨਾਲ ਹੀ ਸਾਡੇ ਰਹਿੰਦੀ ਰਹੀ। ਹੁਣ ਤੇ ਵਾਹਿਗੁਰੂ ਇੱਕ ਅਰਦਾਸ ਸੀ ਕਿ ਬੱਚਾ ਸਲਾਮਤ ਆ ਜਾਵੇ ਦੁਨੀਆ ਤੇ। ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਵੀ ਰੂੜੀ ਦੀ ਵੀ ਸੁਣ ਲੈਂਦਾ ਹੈ ਤੇ ਰੱਬ ਨੇ ਮੇਰੀ ਸੁਣ ਲਈ ਸੀ ਤੇ ਮੇਰੀ ਗੋਦ ਵਿੱਚ ਇੱਕ ਬੱਚੇ ਨੇ ਖੇਡਣਾ ਸੀ।
ਕੀ ਕੰਮ ਹੋ ਗਿਆ, ਆਪਣਾ ਬੱਚਾ ਮੇਰੀ ਝੋਲੀ ਪਾ ਦੇਵੇਗੀ ਕੰਮੋ? ਹਰ ਰੋਜ਼ ਡਰਦੀ ਡਰਦੀ ਰਹਿੰਦੀ ਤੇ ਦਿਲ ਵਿੱਚ ਕੋਈ ਨਾ ਕੋਈ ਵਿਉਂਤਾ ਘੜਦੀ ਰਹਿੰਦੀ ਕਿ ਕੰਮੋ ਤੋਂ ਬੱਚੇ ਨੂੰ ਕਿਵੇਂ ਦੂਰ ਕੀਤਾ ਜਾਵੇ। ਨੌ ਮਹੀਨੇ ਬਾਅਦ ਕੰਮੋ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਡਾਕਟਰ ਪੁਨੀਤ ਨੇ ਬਾਹਰ ਆ ਕੇ ਪੁੱਤਰ ਮੇਰੀ ਝੋਲੀ ਵਿੱਚ ਪਾ ਦਿੱਤਾ ਤੇ ਝੋਲੀ ਆਉਂਦੇ ਹੀ ਮੇਰਾ ਮਨ ਬਦਲ ਗਿਆ। ਮੈਂ ਬੱਚਾ ਕਦੇ ਵੀ ਕੰਮੋ ਨੂੰ ਦੇਣਾ ਨਹੀਂ ਸੀ ਚਾਹੁੰਦੀ। ਮੇਰੇ ਮਨ ਵਿੱਚ ਬੇਈਮਾਨੀ ਆ ਗਈ। ਬਾਰਾਂ ਸਾਲ ਵਿੱਚ ਬਾਅਦ ਬੱਚੇ ਦਾ ਮੂੰਹ ਦੇਖਿਆ ਤੇ ਹੁਣ ਮੈਂ ਕਿਸ ਤਰ੍ਹਾਂ ਕੰਮੋ ਨੂੰ ਦੇਵਾਂਗੀ? ਜੇ ਮੈਂ ਕੰਮੋ ਨੂੰ ਆਪਣਾ ਪੁੱਤਰ ਦੇ ਦਿੱਤਾ ਤੇ ਕੰਮੋ ਨੇ ਉਸ ਨੂੰ ਲੈ ਕੇ ਪਤਾ ਨਹੀਂ ਕਿੱਥੇ ਚਲੇ ਜਾਣਾ। ਇਸ ਲਈ ਮੈਂ ਸੋਚਦੀ ਰਹੀ ਕਿ ਉਹਨੂੰ ਕੀ ਕਹਾਂ ਜਾ ਕੇ। ਜਿਸ ਦਿਨ ਤੇਰਾ ਜਨਮ ਹੋਇਆ ਜਨਮ ਦਿਨ ਸੀ, ਜਨਮ ਤੇਰਾ ਹੋਇਆ ਜਾਪ, ਉਸ ਦਿਨ ਰਾਧਾ ਨੇ ਇੱਕ ਮਰੀ ਹੋਈ ਬੇਟੀ ਨੂੰ ਜਨਮ ਦਿੱਤਾ ਤੇ ਮੈਂ ਪੁਨੀਤ ਅੱਗੇ ਹੱਥ ਜੋੜ ਦਿੱਤੇ ਕਿ ਕੰਮੋ ਨੂੰ ਕਹਿ ਕਿ ਤੇਰੇ ਮਰੀ ਹੋਈ ਕੁੜੀ ਹੋਈ ਹੈ। ਉਹ ਮੰਨਦਾ ਨਹੀਂ ਸੀ, ਪਰ ਫਿਰ ਵੀ ਮੇਰੇ ਤਰਲੇ ਦੇਖੇ, ਮੇਰੇ ਹੰਝੂ ਦੇਖ ਉਸਨੂੰ ਕੰਮੋ ਨੂੰ ਕਿਹਾ ਕਿ ਤੂੰ ਇੱਕ ਮਰੀ ਹੋਈ ਧੀ ਨੂੰ ਜਨਮ ਦਿੱਤਾ ਹੈ ਤੇ ਮੇਰੇ ਘਰ ਪੁੱਤਰ ਹੋਇਆ ਹੈ। ਰੋ ਰੋ ਕਮਲੀ ਹੋ ਗਈ ਸੀ ਉਹ। ਪਰ ਜਦੋਂ ਮੈਂ ਤੈਨੂੰ ਘਰ ਲਿਆਈ, ਕੰਮੋ ਨੂੰ ਕਿਤੇ ਨਾ ਕਿਤੇ ਸ਼ੱਕ ਹੁੰਦਾ ਸੀ ਤਾਂ ਉਹ ਤੂੰ ਉਹਦਾ ਪੁੱਤਰ ਹੈ, ਪਰ ਕੰਮੋ ਡਰਦੀ ਸੀ, ਕਦੇ ਵੀ ਮੇਰੇ ਅੱਗੇ ਸਵਾਲ ਨਾ ਕੀਤਾ ਉਸਨੇ। ਮਮਤਾ ਮਾਰ ਗਈ ਸੀ ਕਿ ਜੇਕਰ ਮੈਂ ਕੋਈ ਸਵਾਲ ਕੀਤਾ ਤੇ ਸਰਦਾਰਨੀ ਕਿਤੇ ਬੱਚੇ ਨੂੰ ਇੱਥੋਂ ਦੂਰ ਹੀ ਨਾ ਕਰ ਲਵੇ। ਮੈਂ ਤੇਰਾ ਨਾਮ ਰੱਖ ਦਿੱਤਾ ਪ੍ਰਭਜਪ ਸਿੰਘ। ਹੌਲੀ-ਹੌਲੀ ਕੰਮੋ ਨੂੰ ਅਹਿਸਾਸ ਕਰਵਾ ਹੀ ਦਿੱਤਾ ਕਿ ਇਹ ਤੂੰ ਰਾਧਾ ਦਾ ਹੀ ਬੇਟਾ ਹੈ, ਬਸ ਸ਼ਰੀਕਾਂ ਨੂੰ ਦਿਖਾਉਣ ਨੂੰ ਇੱਥੇ ਲੈ ਕੇ ਆਏ। ਪਰ ਮਾਂ ਦਾ ਦਿਲ ਸੀ, ਮੰਨਦਾ ਨਹੀਂ ਸੀ। ਪਰ ਕੰਮੋ ਸਖਤ ਹਦਾਇਤ ਦਿੱਤੀ ਸੀ ਕਿ ਜਾਪ ਦੇ ਨੇੜੇ ਵੀ ਨਹੀਂ ਆਉਣਾ, ਕਿਉਂਕਿ ਤੇਰੀ ਧੀ ਮਰ ਚੁੱਕੀ ਹੈ ਤੇ ਮੇਰੇ ਪੁੱਤਰ ਤੇ ਤੂੰ ਆਪਣਾ ਪਰਛਾਵਾਂ ਨਹੀਂ ਦੇਣਾ। ਕੰਮੋ ਦੂਰ ਖੜ੍ਹੀ ਹੋ ਕੇ ਤੈਨੂੰ ਦੇਖਦੀ ਰਹਿੰਦੀ। ਮੇਰੇ ਦਿਲ ਵਿੱਚ ਪੀੜ ਉੱਠਦੀ, ਮੈਂ ਰੱਬ ਤੋਂ ਮਾਫ਼ੀਆਂ ਮੰਗਦੀ ਤੇ ਇੱਕ ਮਾਂ ਤੋਂ ਮੈਂ ਪੁੱਤਰ ਨੂੰ ਦੂਰ ਕੀਤਾ ਹੈ। ਪਰ ਪਤਾ ਨਹੀਂ ਕਿਉਂ ਮੈਂ ਇੰਨੀ ਸੈਲਫਿਸ਼ ਹੋ ਗਈ ਸੀ ਕਿ ਤੈਨੂੰ ਇੱਕ ਪਲ ਵੀ ਆਪਣੇ ਤੋਂ ਜੁਦਾ ਨਹੀਂ ਸੀ ਕਰ ਸਕਦੀ। ਮੈਨੂੰ ਲੱਗਦਾ ਸੀ ਕਿ ਜੇ ਮੈਂ ਕੰਮੋ ਨੂੰ ਸੱਚ ਦੱਸ ਦਿੱਤਾ ਤਾਂ ਕੰਮੋ ਨੇ ਸਦਾ ਲਈ ਤੈਨੂੰ ਮੇਰੇ ਤੋਂ ਖੋਹ ਕੇ ਲੈ ਜਾਣਾ ਹੈ। ਇਸ ਲਈ ਮੈਂ ਹਰ ਰੋਜ਼, ਹਰ ਪਲ ਕੰਮੋ ਨਾਲ ਝੂਠ ਬੋਲਦੀ ਰਹੀ ਤੇ ਉਸਦੀ ਮਮਤਾ ਚੋਰੀ ਕਰਦੀ ਰਹੀ। ਰੱਬ ਤੋਂ ਮਾਫ਼ੀਆਂ ਮੰਗਦੀ, ਪਤਾ ਨਹੀਂ ਰੱਬ ਨੇ ਮੈਨੂੰ ਮਾਫ਼ ਕਰਨਾ ਸੀ ਕਿ ਨਹੀਂ। ਮੈਂ ਮਾਂ ਤੋਂ ਪੁੱਤ ਦੂਰ ਕੀਤਾ ਸੀ।
ਤੈਨੂੰ ਭੁੱਖ ਲੱਗਦੀ ਤਾਂ ਮੈਂ ਬੋਤਲ ਵਿੱਚ ਦੁੱਧ ਪਾ ਕੇ ਦੇ ਦਿੰਦੀ। ਤੈਨੂੰ ਵੀ ਜਿਵੇਂ ਪਤਾ ਮੇਰੀ ਮਾਂ ਹੈ, ਤੂੰ ਉਹਦੇ ਕੋਲ ਜਾ ਕੇ ਚੁੱਪ ਕਰ ਜਾਂਦਾ ਸੀ। ਮੇਰੇ ਤੋਂ ਚੋਰੀ ਤੈਨੂੰ ਚੁੱਕਦੀ ਤੇ ਉਹਦੇ ਕੋਲ ਜਾ ਕੇ ਚੁੱਪ ਹੋ ਜਾਂਦਾ। ਮੈਂ ਤੇਰੇ ਸਾਹਮਣੇ ਕੰਮੋ ਤੈਨੂੰ ਚੁੱਕਣ ਨਹੀਂ ਸੀ ਦਿੰਦੀ, ਬੱਸ ਮੇਰੇ ਤੋਂ ਚੋਰੀ ਚੁੱਕ ਲੈਂਦੀ ਸੀ। ਜਦ ਮੈਨੂੰ ਪਤਾ ਲੱਗਦਾ ਕਿ ਉਹਨੇ ਤੈਨੂੰ ਗੋਦ ਵਿੱਚ ਲਿਆ, ਮੈਂ ਉਹਨੂੰ ਬੜੀਆਂ ਝਿੜਕਾਂ ਦਿੰਦੀ ਤੇ ਘਰੋਂ ਬਾਹਰ ਜਾਣ ਦੀਆਂ, ਕੱਢਣ ਦੀਆਂ ਧਮਕੀਆਂ ਵੀ ਦਿੰਦੀ। ਕੰਮੋ ਮੇਰੇ ਪੈਰੀਂ ਹੱਥ ਲਾਉਂਦੀ ਕਿ ਮੈਂ ਕਿੱਥੇ ਜਾਵਾਂਗੀ। ਅੱਠ ਸਾਲ ਤੱਕ ਮੈਂ ਕੰਮੋ ਨੂੰ ਤੈਨੂੰ ਹੱਥ ਨਹੀਂ ਲਾਉਣ ਦਿੱਤਾ। ਕੰਮੋ ਮਮਤਾ ਮਾਰੀ ਤੈਨੂੰ ਦੂਰ ਖੜ੍ਹੀ ਵੇਂਹਦੀ ਰਹਿੰਦੀ। ਜਿਉਂ-ਜਿਉਂ ਤੂੰ ਵੱਡਾ ਹੋ ਰਿਹਾ ਸੀ, ਮੇਰੇ ਨਾਲੋਂ ਵੱਧ ਕੰਮੋ ਦਾ ਪਿਆਰ ਕਰਨ ਲੱਗਾ। ਇੱਕ ਡਰ, ਇੱਕ ਭੈ, ਇੱਕ ਛੋਹ ਪੈਦਾ ਹੋ ਗਿਆ ਮੇਰੇ ਨਾਲ, ਕਿਉਂਕਿ ਤੇਰੀ ਸ਼ਕਲ ਆਪਣੇ ਪਿਓ ਨਾਲ ਮਿਲਦੀ-ਜੁਲਦੀ ਸੀ। ਜਿਉਂ-ਜਿਉਂ ਤੂੰ ਵੱਡਾ ਹੋ ਰਿਹਾ ਸੀ, ਤੇਰੇ ਨੈਣ ਨਕਸ਼ ਸਭ ਆਪਣੇ ਬਾਪ ਨਾਲ ਮਿਲ ਰਹੇ ਸੀ ਤੇ ਹੁਣ ਮੈਂ ਤੇ ਮੈਨੂੰ ਯਕੀਨ ਹੋ ਗਿਆ ਸੀ ਕਿ ਹੋਰ ਦੋ ਵਰ੍ਹਿਆਂ ਨੂੰ ਕੰਮੋ ਨੂੰ ਪਤਾ ਲੱਗ ਜਾਣਾ ਹੈ ਕਿ ਜਾਪ ਮੇਰਾ ਹੀ ਬੇਟਾ ਹੈ। ਸ਼ਰੀਕਾਂ ਨੇ ਤੇਰੇ ਤੇ ਕਈ ਵਾਰ ਹਮਲਾ ਕੀਤਾ, ਇੱਥੋਂ ਤੱਕ ਕਿ ਤੈਨੂੰ ਇੱਕ ਵਾਰ ਬੱਸ ਵਿੱਚੋਂ ਅਗਵਾ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਸ ਦਿਨ ਵੀ ਮੈਂ ਕੰਮੋ ਮੂਹਰੇ ਹੋ ਗਈ। ਸਾਰੀਆਂ ਸੱਟਾਂ, ਸਾਰੇ ਫੱਟ ਤਲਵਾਰਾਂ ਆਪ ਖਾ ਲਈਆਂ, ਪਰ ਤੈਨੂੰ ਤੱਤੀ ਵਾ ਨਾ ਲੱਗਣ ਦਿੱਤੀ। ਇੱਕ ਡਰ ਹੋ ਗਿਆ ਕੰਮੋ ਲਈ ਤੇਰਾ ਪਿਆਰ ਵੇਖ ਕੇ ਤੇ ਕੰਮੋ ਦਾ ਤੇਰੇ ਲਈ ਪਿਆਰ ਦੇਖ ਕੇ। ਇਸ ਲਈ ਮੈਂ ਆਪਣੇ ਦਿਲ ਤੇ ਪੱਥਰ ਰੱਖ ਕੇ ਚਾਹੁੰਦੇ ਹੋਏ ਵੀ ਡਾਕਟਰ ਰਾਧਾ ਨਾਲ ਤੈਨੂੰ ਅਮਰੀਕਾ ਭੇਜ ਦਿੱਤਾ। ਅਮਨ ਸੰਘਾ ਦੀ ਇਹ ਰਚਨਾ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ।